ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਸਮੁੰਦਰ ਦੇ ਪਾਣੀ ਦਾ ਰਹੱਸ। ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਬਸਤੀ ਹੈ। ਅਮਨ ਉਸ ਬਸਤੀ ਵਿੱਚ ਰਹਿੰਦਾ ਹੈ। ਆ ਦੇਖੋ, ਆ ਬਣਾਇਆ ਬੱਚਾ ਚੱਲਿਆ ਹੈ ਨਾ ਸੜਕ ਤੇ, ਆ ਨਾਲ ਖੇਤ ਬਣੇ ਹੋਏ ਨੇ। ਆ ਇੱਥੇ ਮੈਨੂੰ ਲੱਗਦਾ ਕਿਤੇ ਹੈਗਾ ਇਹ ਕੁਛ ਪਈ ਕੋਈ ਚੀਜ਼ ਹੈ ਨਾ, ਪਾਣੀ ਪਿਆ ਵਿੱਚ, ਪਾਣੀ ਦੇ ਵਿੱਚ ਕੋਈ ਚੀਜ਼ ਉਹ ਪਾ ਰਹੇ ਨੇ। ਇੱਕ ਦਿਨ ਅਮਨ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚ ਸਬਜ਼ੀ ਦਾ ਝੋਲਾ ਸੀ। ਉਹ ਮਸਤੀ ਵਿੱਚ ਗੁਣਗੁਣਾਉਂਦੇ ਹੋਏ ਸਮੁੰਦਰ ਦੇ ਕਿਨਾਰੇ, ਸਮੁੰਦਰ ਹੈ, ਸਮੁੰਦਰ ਦੇ ਕਿਨਾਰੇ ਚੱਲ ਰਿਹਾ ਸੀ। ਅਚਾਨਕ ਉਸ ਨੂੰ ਠੋਕਰ ਲੱਗੀ। ਉਹ ਡਿੱਗਦੇ ਡਿੱਗਦੇ ਬਚਿਆ। ਉਸ ਦੇ ਹੱਥ ਤੋਂ ਸਬਜ਼ੀ ਦਾ ਥੈਲਾ ਹੇਠਾਂ ਡਿੱਗ ਪਿਆ। ਥੈਲੇ 'ਚੋਂ ਕੁਝ ਆਲੂ ਨਿਕਲ ਕੇ ਸਮੁੰਦਰ ਵਿੱਚ ਡਿੱਗ ਗਏ। ਆਲੂ ਸਮੁੰਦਰ ਵਿੱਚ ਤੈਰਨ ਲੱਗਿਆ। ਥੈਲਾ ਸੀ, ਥੈਲੇ 'ਚੋਂ ਆਲੂ ਡਿੱਗ ਗਏ, ਆਲੂ ਸਮੁੰਦਰ ਦੇ ਵਿੱਚ ਤੈਰ ਰਹੇ ਨੇ। ਅਮਨ ਥੋੜ੍ਹੀ ਦੂਰ ਤੱਕ ਆਲੂਆਂ ਨੂੰ ਤੈਰਦੇ ਹੋਏ ਦੇਖਦਾ ਰਿਹਾ। ਫਿਰ ਉਹ ਬਚੇ ਹੋਏ ਆਲੂ ਘਰ ਲੈ ਆਇਆ। ਉਸਨੇ ਥੈਲੇ ਵਿੱਚੋਂ ਆਲੂ ਕੱਢੇ। ਆਲੂ 'ਤੇ ਮਿੱਟੀ ਲੱਗੀ ਹੋਈ ਸੀ। ਉਸਨੇ ਆਲੂ ਧੋਣ ਲਈ ਬਾਲਟੀ ਵਿੱਚ ਪਾ ਦਿੱਤੇ। ਆ ਬਾਲਟੀ 'ਚ ਉਹਨੇ ਆਲੂ ਪਾ ਦਿੱਤੇ। ਆਲੂ ਪਾਣੀ ਵਿੱਚ ਡੁੱਬ ਗਏ। ਇਹ ਦੇਖ ਕੇ ਅਮਨ ਹੈਰਾਨ ਹੋਇਆ। ਸਮੁੰਦਰ ਦੇ ਪਾਣੀ ਵਿੱਚ ਆਲੂ ਤੈਰ ਰਹੇ ਸਨ, ਘਰ ਦੇ ਪਾਣੀ, ਪੀਣ ਵਾਲੇ ਪਾਣੀ ਵਿੱਚ ਆਲੂ ਡੁੱਬ ਗਏ। ਆਖਰ ਅਜਿਹਾ ਕਿਉਂ ਹੋਇਆ? ਉਹ ਸੋਚ ਵਿੱਚ ਪੈ ਗਿਆ। ਉਸਨੇ ਇਹ ਗੱਲ ਆਪਣੇ ਦੋਸਤ ਰਮਨ ਨੂੰ ਦੱਸੀ। ਉਹਨੇ ਆਪਦੇ ਦੋਸਤ ਨੂੰ ਦੱਸੀ। ਰਮਨ ਨੂੰ ਵੀ ਇਹ ਗੱਲ ਅਜੀਬ ਲੱਗੀ। ਇਹ ਰਹੱਸ ਦਾ ਪਤਾ ਲਗਾਉਣ ਲਈ ਉਹ ਦੋਵੇਂ ਜੈਸਮਿਨ ਦੀਦੀ ਦੇ ਘਰ ਵੱਲ ਚੱਲ ਪਏ। ਤੁਸੀਂ ਜ਼ਰਾ ਸੋਚੋ, ਅਜਿਹਾ ਕਿਉਂ ਹੋਇਆ? ਆਪਾਂ ਕੁਐਸਚਨ ਆਨਸਰ ਕਰਦੇ ਹਾਂ, ਉਹਦੇ ਵਿੱਚ ਆਏਗਾ ਸ਼ਾਇਦ। ਸਮੁੰਦਰ, ਇਹ ਅੱਗੋਂ ਕੀ ਕਹਿੰਦੇ? ਇਸ ਕਹਾਣੀ ਵਿੱਚ ਅਜਿਹੇ ਸ਼ਬਦ ਛਾਂਟੋ ਜਿਨ੍ਹਾਂ ਨੂੰ ਬਹੁਵਚਨ ਵਿੱਚ ਬਦਲਿਆ ਜਾ ਸਕਦਾ ਹੈ। ਕਹਾਣੀ ਹੈ ਸਭ ਤੋਂ ਪਹਿਲਾਂ ਤਾਂ ਕਹਾਣੀ, ਬੱਚਾ, ਝੋਲਾ, ਸਬਜ਼ੀ, ਹੱਥ, ਆਲੂ, ਸਮੁੰਦਰ, ਮਿੱਟੀ। ਅਮਨ ਹੈਰਾਨ ਕਿਉਂ ਹੋ ਗਿਆ? ਕਿਉਂਕਿ ਉਸਨੇ ਆਲੂਆਂ ਨੂੰ ਸਮੁੰਦਰ ਵਿੱਚ ਤੈਰਦੇ ਦੇਖਿਆ ਸੀ। ਆਲੂਆਂ ਨੂੰ ਸਮੁੰਦਰ ਵਿੱਚ ਤੈਰਦੇ ਦੇਖਿਆ ਸੀ। ਸਮੁੰਦਰ ਵਿੱਚ ਆਲੂ ਤੈਰਨ ਲੱਗ ਪਏ, ਪਰ ਘਰ ਦੇ ਪਾਣੀ ਵਿੱਚ ਆਲੂ ਡੁੱਬ ਗਏ। ਜੈਸਮਿਨ ਦੀਦੀ ਨੇ ਉਹਨਾਂ ਨੂੰ ਇਸ ਦਾ ਕੀ ਕਾਰਨ ਦੱਸਿਆ ਹੋਵੇਗਾ? ਸੋਚੋ ਅਤੇ ਲਿਖੋ। ਜੈਸਮਿਨ ਨੇ ਦੱਸਿਆ ਹੋਵੇਗਾ ਕਿ ਸਮੁੰਦਰੀ ਪਾਣੀ ਖਾਰਾ ਹੁੰਦਾ ਹੈ। ਇਸ ਕਾਰਨ ਇਸ ਉੱਪਰ ਕੋਈ ਵੀ ਚੀਜ਼ ਤੈਰ ਸਕਦੀ ਹੈ। ਅਮਨ ਦੀ ਤਰ੍ਹਾਂ ਤੁਸੀਂ ਵੀ ਅਲੱਗ-ਅਲੱਗ ਚੀਜ਼ਾਂ ਪਾਣੀ ਵਿੱਚ ਤੈਰਾ ਕੇ ਦੇਖੋ ਅਤੇ ਇੱਕ ਸੂਚੀ ਬਣਾਓ, ਕੀ ਕੀ ਤੈਰਿਆ ਤੇ ਕੀ ਕੀ ਡੁੱਬਿਆ। ਆਲੂ, ਪੇਜ, ਟਾਹਣੀ, ਬੋਤਲ, ਪੈਨ, ਪੈਨਸਿਲ। ਇਹ ਸਾਰੀਆਂ ਚੀਜ਼ਾਂ ਤੁਸੀਂ ਕਰਕੇ ਦੇਖਣੀਆਂ ਤੇ ਕਿਹੜੀਆਂ ਚੀਜ਼ਾਂ ਤੈਰ ਗਈਆਂ ਤੇ ਕਿਹੜੀਆਂ ਡੁੱਬ ਗਈਆਂ, ਉਹ ਫਿਰ ਤੁਸੀਂ ਅਲੱਗ-ਅਲੱਗ ਕਰਕੇ ਲਿਖਣੀਆਂ। ਤੈਰਨ ਵਾਲੀਆਂ ਲਿਖ ਲਿਓ, ਇੱਥੇ ਲਿਖ ਲਿਓ ਡੁੱਬਣ ਵਾਲੀਆਂ।